Hello guys, welcome to back my YouTube channel. ਨਵੇਂ ਬਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ। ਹਾਂਜੀ, ਆਪਾਂ ਘੁੰਮੇ ਆ ਰਾਜਸਥਾਨ ਜੈਪੁਰ, ਠੀਕ ਹੈ ਜੀ। ਤੇ ਹੁਣ ਆਪਾਂ ਚੱਲੇ ਆ ਬੈਕ ਟੂ ਆਪਣੇ ਵਰਕ, ਉਹੀ ਸਮਾਨ ਲਗਾਉਣ ਵਾਲਾ ਹਨਾ। ਸਮਾਨ ਥੋੜ੍ਹਾ ਜਿਹਾ ਪਿਆ, ਮੈਂ ਕਿਹਾ ਚਲੋ ਲੱਗ ਜਾਏਗਾ, ਸਰਦੀਆਂ ਦਾ ਦਿਨ ਹੈ, ਥੋੜ੍ਹਾ ਬਹੁਤਾ ਸਮਾਨ ਜਿਹੜਾ ਪਿਆ ਸੀ ਨਿਕਲ ਜਾਏਗਾ। ਫਿਰ ਉਸ ਤੋਂ ਬਾਅਦ ਆਪਾਂ ਨਵਾਂ ਕੰਮ ਦੇਖਾਂ ਕੋਈ। ਅਤੇ ਜਿੱਥੇ ਆ ਇਸ ਟਾਈਮ ਸਮਾਨ ਆਪਣੀ ਰੇਹੜੀ ਖੜ੍ਹੀ ਹੈ, ਇਹ ਹੈਗਾ ਜੀ ਆਪਣਾ ਪੁਰਾਣਾ ਘਰ, ਠੀਕ ਹੈ ਜੀ। ਅਤੇ ਤੁਸੀਂ ਦੇਖ ਸਕਦੇ ਹੋ ਇਹਦੇ ਹਾਲਾਤ, ਬੈਕ ਕੈਮਰਾ ਕਰਕੇ ਦਿਖਾਉਣਾ। ਆਹ ਦੇਖੋ, ਇਹ ਆਪਣਾ ਘਰ, ਇੱਧਰ ਵੀ ਇਹ ਹੈਗਾ ਜੀ ਆਪਣਾ ਪੁਰਾਣਾ ਘਰ, ਠੀਕ ਹੈ। ਹਾਲਾਤ ਦੇਖ ਸਕਦੇ ਹੋ ਤੁਸੀਂ। ਚਲੋ ਹੌਲੀ ਹੌਲੀ ਪਰਮਾਤਮਾ ਨੇ ਕਿਰਪਾ ਕਰੀ, ਇਹ ਵੀ ਬਣ ਜਾਏਗਾ ਆਪਣਾ। ਅਤੇ ਹੁਣ ਆਪਾਂ ਲੱਗੇ ਹਾਂ ਰੇਹੜੀ ਬਾਹਰ ਕੱਢਣ। ਓਕੇ ਜੀ। ਲਓ ਜੀ, ਆਪਾਂ ਰੇਹੜੀ ਕੱਢ ਲਈ ਬਾਹਰ, ਲਾ ਲਈ ਦਰਵਾਜ਼ੇ ਮੂਹਰੇ। ਅਤੇ ਹੁਣ ਆਪਣਾ ਪਾਣੀ ਦੀ ਬੋਟਲ ਵਗੈਰਾ ਚੱਕਾਂਗੇ ਅਤੇ ਜੋ ਵੀ ਜਿਹੜਾ ਵੀ ਸਮਾਨ ਆਪਾਂ ਨੇ ਚੱਕਣਾ ਉਹ ਰੱਖ ਕੇ ਰੇਹੜੀ 'ਚ, ਅਤੇ ਹੁਣ ਆਪਾਂ ਚੱਲਾਂਗੇ ਆਪਣਾ ਅੱਡੇ 'ਤੇ। ਲਓ ਜੀ, ਆਪਾਂ ਚੱਲੇ ਹਾਂ ਲੈ ਕੇ ਰੇਹੜੀ ਅਤੇ ਪਹੁੰਚੇ ਅੱਡੇ 'ਤੇ ਅਤੇ ਲਾਈਏ ਸਮਾਨ। ਓਕੇ ਜੀ, ਮਿਲਦੇ ਹਾਂ ਹੁਣ ਉੱਥੇ ਜਾ ਕੇ। ਲਓ ਜੀ, ਸਮਾਨ ਸਮੂਨ ਆਪਣਾ ਲੱਗ ਗਿਆ ਜੀ ਅਤੇ ਥੋੜ੍ਹੀ ਥੋੜ੍ਹੀ ਧੁੱਪ ਵੀ ਨਿਕਲ ਆਈ ਹੈ, ਠੀਕ ਹੈ ਜੀ। ਬਸ ਹੁਣ ਵੇਟ ਆਪਾਂ ਕਰਨੀ ਹੈ ਗ੍ਰਾਹਕ ਦੀ, ਦੇਖਦੇ ਹਾਂ ਕਿੰਨੇ ਗ੍ਰਾਹਕ ਆਉਂਦੇ ਨੇ ਜਾਂ ਨਹੀਂ ਆਉਂਦੇ। ਓਕੇ ਜੀ, ਹੁਣ ਆਪਾਂ ਮਿਲਾਂਗੇ ਸ਼ਾਮ ਨੂੰ। ਹਾਂਜੀ, ਆਪਾਂ ਸਵੇਰ ਦੇ ਸਮਾਨ ਲਈ ਬੈਠੇ ਹਾਂ, ਗਾਹਕ ਦੀ ਵੇਟ ਕੀਤੀ ਆ, ਕੋਈ ਵੀ ਗਾਹਕ ਨਹੀਂ ਆਇਆ। ਮਤਲਬ ਆਏ ਨੇ, ਬਸ ਆ ਕੇ ਵਾਪਸ ਮੁੜ ਜਾਂਦੇ ਨੇ। ਅਤੇ ਮਤਲਬ ਵੀ ਹਜੇ ਤੱਕ ਆਪਣੀ 1 ਰੁਪਏ ਦੀ ਸੇਲ ਨਹੀਂ ਹੋਈ, ਠੀਕ ਹੈ ਜੀ। ਟਾਈਮ ਹੋ ਗਿਆ ਪੂਰੇ 3 ਵੱਜ ਗਏ ਨੇ, 3:30 ਹੋ ਗਏ ਨੇ, ਠੀਕ ਹੈ ਜੀ। ਅਜੇ ਵੀ 1 ਰੁਪਏ ਦੀ ਆਪਾਂ ਦੀ ਐਟਮ ਚੀਜ਼ ਨਹੀਂ ਵਿਕੀ ਹੈਗੀ। ਬਾਕੀ ਦੇਖਦੇ ਹਾਂ 2-3 ਘੰਟੇ, 2 ਘੰਟੇ ਹੋਰ ਆ, 5 ਵਜੇ ਤੱਕ, 5, 5:30, 5:30 ਵਜੇ ਤੱਕ ਹੈਗੇ ਹਾਂ ਆਪਾਂ। ਦੇਖਦੇ ਹਾਂ ਕੋਈ ਗਾਹਕ ਆਉਂਦਾ ਜਾਂ ਨਹੀਂ। ਓਕੇ ਜੀ, ਬਾਕੀ ਸਵੇਰ ਦਾ ਹਾਲੇ ਤੱਕ ਇੱਕ ਵੀ ਗਾਹਕ ਨਹੀਂ ਆਇਆ।